NRI Sabha ਦੀਆਂ ਚੋਣਾਂ ਦੇ ਦਿਨ ਆ ਚੁੱਕਿਆ ਤੇ ਅਸੀਂ ਖੜੇ ਹਾਂ NRI ਸਭਾ ਜਲੰਧਰ ਦੇ ਬਾਹਰ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਇੱਥੇ ਕੁਝ NRI ਆਏ ਹੋਏ ਨੇ ਜਿਹੜੇ ਵੋਟ ਪਾਉਣ ਨੂੰ। ਇਸ ਤੋਂ ਇਲਾਵਾ ਜੇ ਗੱਲ ਕਰੀਏ, ਸੁਰੱਖਿਆ ਦੇ ਵੀ ਪੂਰੇ ਪ੍ਰਬੰਧ ਹੈ ਤੇ ਅੰਦਰ VOTING ਚੱਲ ਰਹੀ ਹੈ। ਇੱਥੇ ਦੱਸ ਦਈਏ ਕਿ 2010 ਦੇ ਵਿੱਚ ਇਸ NRI ਸਭਾ ਦਾ ਗਠਨ ਹੋਇਆ ਸੀ ਤੇ ਲਗਭਗ ਹੁਣ ਤੱਕ 7 ਪ੍ਰਧਾਨ ਬਣ ਚੁੱਕੇ ਤੇ ਹੁਣ 8ਵੇਂ ਪ੍ਰਧਾਨ ਦੀ ਤਿਆਰੀ ਕੀਤੀ ਜਾ ਰਹੀ ਹੈ। ਤੇ ਇਸ ਚੋਣਾਂ ਦੇ ਵਿੱਚ ਤਿੰਨ ਉਮੀਦਵਾਰ ਜਿਹੜੇ ਖੜੇ ਨੇ, ਉਹਨਾਂ ਵਿੱਚ ਸਭ ਤੋਂ ਪਹਿਲਾਂ ਜਿਹੜੇ ਦੋ ਐਕਸ ਪ੍ਰਧਾਨ ਨੇ ਜਸਬੀਰ ਸਿੰਘ ਗਿੱਲ ਤੇ ਕਮਲਜੀਤ ਸਿੰਘ ਹੇਅਰ ਤੇ ਉਸ ਤੋਂ ਇਲਾਵਾ ਪ੍ਰਵਿੰਦਰ ਕੌਰ, ਇਹ ਤਿੰਨ ਕੈਂਡੀਡੇਟ ਜਿਹੜੇ ਆਪਣਾ ਪ੍ਰਧਾਨ ਲਈ ਲੜਾਈ ਲੜ ਰਹੇ ਨੇ ਤੇ ਚੋਣਾਂ ਚੱਲ ਰਹੀਆਂ ਤੇ ਕੁਝ ਹੀ ਸਮੇਂ ਦੇ ਵਿੱਚ ਇਸ ਦੇ ਨਤੀਜੇ ਵੀ ਆ ਜਾਣਗੇ ਤੇ ਨਤੀਜੇ ਕੀ ਆਉਂਦੇ ਨੇ, ਅਸੀਂ ਇਹ ਤੁਹਾਨੂੰ ਜ਼ਰੂਰ ਦੱਸਾਂਗੇ।
ਆਰਾਮ ਨਾਲ ਗੱਲ ਕਰ, ਬਿਲਕੁਲ ਆਰਾਮ ਨਾਲ ਗੱਲ ਕਰੋ। ਤੁਹਾਡਾ ਕੋਈ ਗ੍ਰੀਵੈਂਸ ਹੈ ਜਾਂ ਆਪਾਂ ਸੁਣਾਂਗੇ, ਲੇਕਿਨ ਜ਼ਿਆਦਾ ਨਹੀਂ। 2 ਮਿੰਟ ਮੀਡੀਆ ਬਿਲਕੁਲ ਸਾਈਡ ਤੇ ਹੋ ਜਾਏ। ਤੁਸੀਂ ਚਲੋ ਬਾਹਰ, ਡਿਊਟੀ ਮੈਜਿਸਟਰੇਟ ਸਾਡੇ ਨਾਲ ਨੇ ਸਾਰੇ। ਇਸ ਜਿੰਨੇ ਵੀ ਆ ਸਾਰੇ ਖਾਲੀ ਕਰੋ ਇਸ ਪੋਰਸ਼ਨ ਨੂੰ। ਚਲੋ ਜੀ, ਸਾਰੇ ਬਾਹਰ। ਆਰਡਰ ਹੋ ਗਿਆ ਡਿਊਟੀ ਮੈਜਿਸਟਰੇਟ ਦਾ, ਨਹੀਂ ਤਾਂ ਐਕਸ਼ਨ ਹੋਊਗਾ, ਪੁਲਿਸ ਦੀ ਕਾਰਵਾਈ ਹੋਊਗੀ। ਸਾਰਾ ਖਾਲੀ ਕਰੋ ਜੀ, ਸਾਰੇ ਬਾਹਰ। ਬਾਈ ਰਿਕੁਐਸਟ, ਸਾਰੇ ਬਾਹਰ ਚਲ ਜਾਓ। ਦੇਖੋ,
ਕੈਂਡੀਡੇਟ ਕਿਹੜਾ ਕਿਹੜਾ ਹੈਗਾ? ਕੈਂਡੀਡੇਟ NRI ਦਾ ਹੈ ਕਿਹੜਾ ਕਿਹੜਾ?
ਮੀਡੀਆ ਪਰਸਨਸ ਇੱਕ ਪਾਸੇ ਹੋ ਜਾਓ ਸਾਰੇ ਜਣੇ, ਬਾਕੀ ਸਾਰੇ ਆ ਜਾਓ। ਤੁਸੀਂ ਸਾਰੇ ਬਾਹਰ ਚਲੋ, ਅਦਰਵਾਈਜ਼ ਐਕਸ਼ਨ ਕਰਨਾ ਪਊ ਮੈਨੂੰ ਕਾਨੂੰਨੀ।
ਮੈਂ VOTING ਕਰਨ ਆਇਆ, ਮੇਰਾ ਕੋਈ ਕੈਂਡੀਡੇਟ ਨਹੀਂ।
ਆ ਸੁਣੋ ਗੱਲ ਇਹਨਾਂ ਦੀ।
ਤੁਸੀਂ ਕੈਂਡੀਡੇਟ ਹੋ?
ਐਗਜ਼ੈਕਟਿਵ ਮੈਜਿਸਟ੍ਰੇਟ ਨੇ।
ਠੀਕ ਹੈ। ਹਾਂ, ਇੱਕ ਮਿੰਟ, ਅਸੀਂ ਬਸ ਇਹ ਡਿਮਾਂਡ ਕਰ ਰਹੇ ਹਾਂ, ਕੈਂਡੀਡੇਟ ਤੋਂ ਬੁਲਾਓ।
ਖਾਲੀ ਕਰੋ ਜੀ ਪੋਰਸ਼ਨ ਸਾਰਾ, ਸਾਰਾ ਇਹਨਾਂ।
ਕੁਛ ਵੀ ਨਹੀਂ, ਉਹ ਮਤਲਬ ਕਿ ਅਸੀਂ ਗਏ ਆ, ਕਹਿੰਦੇ ਜੀ ਕਾਰਡ ਹੀ ਨਹੀਂ ਵੈਲਿਡ ਹੈਗੇ। ਹੁਣ ਇਹ ਨਹੀਂ ਪਤਾ ਹੈਗਾ ਕਿ ਇਹ ਕਿਉਂ ਨਹੀਂ ਵੈਲਿਡ ਹੈਗੇ।
ਇਹ ਤੁਸੀਂ ਰੀਨਿਊ ਨਹੀਂ ਕਰਾਇਆ ਸੀਗਾ?
ਰੀਨਿਊ ਅਸੀਂ ਆਏ ਹਾਂ ਜਿਸ ਦਿਨ ਤੇ ਕਹਿੰਦੇ ਜੀ ਹੁਣ ਇਲੈਕਸ਼ਨ ਤੋਂ ਬਾਅਦ ਹੋਏਗਾ। ਜਾਂ ਤਾਂ ਸਾਨੂੰ ਕਹਿੰਦੇ ਨਾ ਤੁਸੀਂ ਇਲੈਕਸ਼ਨ ਵੋਟ ਨਹੀਂ ਪਾ ਸਕਦੇ ਇਹਦੇ ਨਾਲ, ਫਿਰ ਤਾਂ ਅਸੀਂ ਕਹਿੰਦੇ ਕਿ ਹਾਂ ਵੀ ਠੀਕ ਹੈ ਵੀ ਸਾਡਾ ਕਰੋ ਚਾਹੇ ਜਿੱਦਾਂ ਵੀ ਹੈ। ਅਸੀਂ ਤਾਂ ਆਏ ਸੀਗੇ। ਉਹ ਮੈਡਮ ਮਤਲਬ ਕਿ ਪਿਛਲੇ ਦਿਨਾਂ 'ਚ ਅਸੀਂ ਆਏ ਇੱਥੇ ਆਫਿਸ 'ਚ ਬਕਾਇਦਾ, ਮੈਂ ਸਗੋਂ ਇੱਕ ਕੰਪਲੇਂਟ ਵੀ ਦੇਣੇ ਸੀਗੇ ਤੇ ਉਹ ਕੰਪਲੇਂਟ ਵੀ ਮਤਲਬ ਕਿ ਦਿੱਤੀ ਹੈ ਤੇ ਉਹਦੇ ਦਰਮਿਆਨ ਇਹ ਚੀਜ਼ ਹੋ ਗਈ।
ਜਿਹੜੀ NRI
ਕੀ ਤੁਸੀਂ ਪਹਿਲਾਂ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀ ਜਦੋਂ ਵੋਟ ਕਾਸਟ ਕਰਨ ਤੋਂ ਪਹਿਲਾਂ ਕੋਈ ਪ੍ਰੋਸੈਸ ਪਤਾ ਕੀਤਾ ਹੋਣਾ?
ਨਹੀਂ ਭਾਜੀ, ਪ੍ਰੋਸੈਸ ਕੀ, ਅੱਗੇ ਮੈਂ ਲਾਸਟ ਟਾਈਮ ਵੋਟ ਪਾ ਕੇ ਗਿਆ, ਬੜਾ ਈਜ਼ੀ, ਮਤਲਬ ਕਿ ਕੋਈ ਦਿੱਕਤ ਨਹੀਂ ਹੋਈ। ਇਹ ਦਿਖਾਇਆ ਸੀਗਾ, ਕਾਰਡ ਦਿਖਾਇਆ ਸੀ ਉਦੋਂ ਤੇ, ਬਲਕਿ ਪਾਸਪੋਰਟ ਵੀ ਨਹੀਂ ਦੇਣਾ ਦੇਖਿਆ।
ਜੇ ਗੱਲ ਕਰੀਏ NRI ਸਭਾ ਦੇ 23,600 ਵੋਟਰ ਨੇ, ਕਾਸਟ ਸਿਰਫ 300 350 ਪਿਛਲੀ ਵਾਰੀ ਵੀ ਹੋਏ ਸੀ।
ਹਾਂਜੀ।
ਇੰਨੀ ਵੋਟ ਘੱਟ ਹੋਣ ਦਾ ਕਾਰਨ ਕੀ ਸਮਝਦੇ ਹੋ ਤੁਸੀਂ?
ਕਾਰਨ ਇੱਕ ਤਾਂ ਐਕਚੁਅਲੀ ਜਿਹੜਾ ਹੈਗਾ ਕਿ ਮੇਨ ਜਿਹੜਾ ਕਾਰਨ ਅਸੀਂ ਕਹਿ ਸਕਦੇ ਕਿ ਇੱਥੇ ਕੰਮ ਤੇ ਕੋਈ ਉਹੋ ਜਿਹਾ ਹੁੰਦਾ ਨਹੀਂ NRI ਵਾਸਤੇ।
ਸਟੰਟ ਹੈ ਬਸ ਇੱਕ ਤਰ੍ਹਾਂ ਦਾ, ਇਹਨੂੰ ਕਹਿ ਸਕਦੇ ਕਿ ਆਪਣਾ ਮਤਲਬ ਕਿ ਇਹਨਾਂ ਨੇ ਬਣਾਉਣਾ, ਬਸ ਬਣਾ ਦੇਣਗੇ ਨਾ, ਹੋਰ ਤਾਂ ਕੋਈ ਕਾਰਨ ਨਹੀਂ ਹੈਗਾ ਇਹਦਾ। ਕਿ VOTING ਜਿਹੜੀ ਹੁੰਦੀ ਹੈ, ਪਹਿਲੀ ਗੱਲ ਤਾਂ ਪਤਾ ਨਹੀਂ ਲੱਗਦਾ, ਆਮ ਬੰਦੇ ਨੂੰ ਪਤਾ ਹੀ ਨਹੀਂ ਹੋਣਾ।
ਕਦੀ ਬਿਹਤਰ ਵੇਖੇ ਨੇ ਪਿਛਲੇ ਸਾਲਾਂ 'ਚ?
NRI ਬਹੁਤ ਆਏ ਹੋਣਗੇ ਇੱਥੇ, ਕੋਈ ਇਹ ਨਹੀਂ ਹੈਗਾ ਕਿ 23,000 ਜੇ ਬੰਦਾ ਤੇ ਉਹਦੇ ਵਿੱਚੋਂ 7-8 ਹਜ਼ਾਰ ਬੰਦਾ, 5-7 ਹਜ਼ਾਰ, ਪਰ ਕਿਸੇ ਨੂੰ ਪਤਾ ਹੀ ਨਹੀਂ ਕਿ ਅੱਜ VOTING ਵੀ ਹੈਗੀ ਹੈ।
ਜਿਹੜੀਆਂ ਚੋਣਾਂ ਤਾਂ ਅਸੀਂ ਬੜੇ ਖੁਸ਼ ਸੀਗੇ ਵੀ ਬੜੇ ਅਰਸੇ ਤੋਂ ਬਾਅਦ ਇਹ ਚੋਣਾਂ ਆਈਆਂ ਔਰ ਸਾਨੂੰ ਸਾਰਿਆਂ ਨੂੰ ਬਹੁਤ ਉਤਸ਼ਾਹ ਸੀਗਾ VOTING ਕਰਨ ਦਾ, ਪਰ ਸਾਨੂੰ ਇਹ ਨਹੀਂ ਸੀ ਪਤਾ ਭਈ ਸਰਕਾਰ ਦੀ ਮਿਲੀ ਭੁਗਤ ਕਰਕੇ ਸਾਰੇ ਹੀ ਇਲੈਕਸ਼ਨ ਦਾ ਚਾਰਮ ਹੀ ਖਤਮ ਕਰ ਦਿੱਤਾ ਜਾਊਗਾ। ਇੱਕ ਪਪਟ ਪ੍ਰੈਜ਼ੀਡੈਂਟ ਚੁਣਿਆ ਗਿਆ, ਉਹਨਾਂ ਨੇ ਚੁਣ ਕੇ ਆਪਣਾ ਥੋਪਣਾ ਜਿਹੜਾ ਉਹਨਾਂ ਨੇ ਬਣਾ ਕੇ ਇਹ ਸਾਰਾ ਮੈਨੀਪੂਲੇਸ਼ਨ ਜਿਹੜੀ ਆ ਉਹਦੇ ਲਈ ਹੋਈ ਆ। ਪਹਿਲਾਂ ਤਾਂ ਇਹਨਾਂ ਨੇ ਸਾਰੀਆਂ ਵੋਟਾਂ ਕੈਂਸਲ ਕਰਤੀਆਂ, ਫਿਰ ਇਹਨਾਂ ਨੇ ਰਿਨਿਊਲ ਡੇਟ 3 ਤਰੀਕ ਤਾਈਂ ਦਿੱਤੀ, ਉਹ ਵੀ ਚੇਂਜ ਕਰਕੇ 15 ਕਰ ਦਿੱਤੀ। ਸਾਰੇ ਬਾਇਲਾਜ਼ ਜਿਹੜੇ ਆ ਉਹ ਪਾਸ ਨਹੀਂ ਹੋਏ।
ਅਸੀਂ ਜਾਈਏ ਫਿਰ ਹੁਣ, ਕੁਛ ਨਹੀਂ ਹੈਗਾ ਮਸਲੇ ਦਾ ਹੱਲ ਸਾਡੇ ਦਾ।
ਹਾਂਜੀ,
ਇੱਕ ਮਿੰਟ ਗੱਲ, ਇੱਕ ਮਿੰਟ ਦੋ, ਇੱਕ ਮਿੰਟ
ਕਰ ਅੱਛਾ, ਹੁਣ
ਜੀ।
ਜਿਹੜਾ ਫਿਰ ਇਹਨਾਂ ਨੇ ਮੈਨੀਪੂਲੇਸ਼ਨ ਕੀਤੀ, ਉਹਦੇ ਨਾਲ 3 ਤਰੀਕ ਵਾਲੀ ਜਿਹੜੀ ਡੇਟ ਸੀ ਉਹ 15 'ਚ ਕਰ ਦਿੱਤੀ। ਅਸੀਂ ਫਿਰ ਵੀ ਕੁਛ ਨਹੀਂ ਇਹਨਾਂ ਨੂੰ ਬੋਲਿਆ। ਔਰ ਉਸ ਤੋਂ ਬਾਅਦ ਇਹਨਾਂ ਨੇ ਜਿਹੜੀਆਂ ਜਲੰਧਰ ਤੋਂ ਵੋਟਾਂ ਪੈਂਦੀਆਂ ਆ, ਜਿਹੜੀਆਂ ਬਣੀਆਂ ਆ, ਉਹਨਾਂ ਨੂੰ ਅਲਾਓ ਕਰ ਦਿੱਤਾ ਵੀ ਇਹ ਪੈਣਗੀਆਂ। ਜਿਹੜੇ ਬਾਕੀ ਡਿਸਟ੍ਰਿਕਟ ਆ ਸਾਰੇ Punjab ਦੇ, ਗੁਰਦਾਸਪੁਰ, ਪਟਿਆਲਾ, ਅੰਮ੍ਰਿਤਸਰ, ਨਵਾਂ ਸ਼ਹਿਰ, ਮੋਗਾ, ਉਹਨਾਂ ਦੀਆਂ ਸਾਰੀਆਂ ਵੋਟਾਂ ਇਹਨਾਂ ਨੇ ਰੋਕ ਦਿੱਤੀਆਂ ਗਈਆਂ। ਇਹ ਕਹਿੰਦੇ ਵੀ ਉੱਥੇ ਦੇ ਪ੍ਰਧਾਨ ਆਥੋਰਾਈਜ਼ ਨਹੀਂ ਹੈਗੇ ਕਾਰਡ ਇਸ਼ੂ ਕਰਨ ਦੇ। ਇਹ ਜ਼ਰੂਰ ਆ, ਜਦੋਂ ਮੈਂ 13 ਦੇ ਵਿੱਚ ਪ੍ਰਧਾਨ ਬਣਿਆ, ਉਦੋਂ ਉਹ ਲੈਟਰ ਨਿਕਲੀ ਸੀ 12 ਦੇ ਵਿੱਚ, ਪਰ ਡਿਸਟ੍ਰਿਕਟਸ ਦੇ ਵਿੱਚ ਇਲੈਕਸ਼ਨ ਨਾ ਹੋਣ ਕਰਕੇ ਉਹੀ ਪ੍ਰਧਾਨ ਕੰਟੀਨਿਊ ਕਰਦੇ ਰਹੇ, ਅੱਜ ਤੱਕ ਕੰਟੀਨਿਊ ਕਰ ਰਹੇ ਆ ਔਰ they are authorised to sign the cheques, ਸਾਰਾ ਫੰਡਸ ਉਹ ਯੂਜ਼ ਕਰ ਰਹੇ ਆ। ਪਰ ਜੇ ਉਹ ਫੰਡਸ ਯੂਜ਼ ਕਰ ਰਹੇ ਆ ਤੇ ਉਹ ਵੋਟ ਜਿਹੜੇ ਵੋਟ ਨਵੇਂ ਨਵੇਂ ਵੋਟਰ ਬਣਦੇ ਆ, ਉਹਨਾਂ ਨੂੰ ਕਿਉਂ ਨਹੀਂ ਇਨਰੋਲ ਕਰ ਸਕਦੇ? ਇਹ ਇਹਨਾਂ ਨੇ ਰੂਲ ਬਣਾ ਕੇ ਦੁਬਾਰਾ ਥੋਪ ਦਿੱਤਾ ਗਿਆ।
ਦੇਖੋ ਜੀ, ਮੈਂ ਹੁਣੇ ਆਣ ਕੇ ਕਾਰਡ ਬਣਾਇਆ, 500 ਰੁਪਇਆ ਉਹਨਾਂ ਨੂੰ ਦਿੱਤਾ, ਫੀ ਵੀ ਦਿੱਤੀ ਆ ਰੀਨਿਊ ਕਰਾਉਣ ਵਾਸਤੇ, ਲੇਕਿਨ ਮੈਨੂੰ ਵੋਟ ਨਹੀਂ ਪਾਉਣ ਦਿੱਤੀ। ਕਹਿੰਦੇ ਤੁਹਾਡੀ ਵੈਲਿਡ ਨਹੀਂ ਵੋਟ, ਕਿਉਂਕਿ 15 ਤੋਂ ਬਾਅਦ ਜਿਹੜੀ ਵੋਟ ਹੋਏ ਆ, ਰੀਨਿਊ ਹੋਏ ਆ, ਉਹ ਵੋਟ ਨਹੀਂ ਪਾ ਸਕਦਾ। ਮੈਂ ਕਿਹਾ ਕਿਉਂ ਨਹੀਂ ਪਾ ਸਕਦਾ? ਕਹਿੰਦੇ ਨਹੀਂ, ਉਹ ਅਸੀਂ ਇਹ ਲਾਅ ਬਣਾ ਦਿੱਤਾ ਜੀ, 15 ਤੋਂ ਬਾਅਦ ਨਹੀਂ, ਜਦ ਰੀਨਿਊ ਹੋਇਆ ਉਹ ਨਹੀਂ ਪਾ ਸਕਦਾ।
ਤੁਹਾਡਾ ਨਾਮ ਦੱਸ, ਕਿਹੜੀ ਜਗ੍ਹਾ ਤੋਂ, ਤੇ ਤੁਸੀਂ ਸਪੈਸ਼ਲ ਵੋਟ ਲਈ ਆਏ ਸੀ ਜਾਂ ਵੈਸੇ ਆਏ ਹੋਏ ਸੀ?
ਮੇਰਾ ਨਾਮ ਕੇਵਲ ਸਿੰਘ ਚੌਹਾਨ, ਮੈਂ ਮਹਿਤਪੁਰ ਤੋਂ, ਮੈਂ ਸਪੈਸ਼ਲੀ ਵੋਟ ਲਈ ਆਇਆ ਸੀ।
ਨਹੀਂ, ਇਹ ਮੈਂ ਸਭਾ ਨਾਲ ਬਹੁਤ ਦੇਰ ਤੋਂ ਜੁੜੀ ਹੋਈ ਹਾਂ ਜੀ। ਔਰ ਜਿਹੜਾ ਇਲੈਕਸ਼ਨਸ ਦਾ ਕ੍ਰਾਈਟੇਰੀਆ ਹੈਗਾ, ਇਹਦੇ ਵਿੱਚ ਕੋਈ ਇਦਾਂ ਨਹੀਂ ਹੈਗਾ ਕਿ ਇੱਕ ਦਿਨ ਪਹਿਲਾਂ ਜਾਂ 2 ਦਿਨ ਪਹਿਲਾਂ ਜਾਂ 2 ਮਹੀਨੇ ਪਹਿਲਾਂ ਜਾਂ 2 ਸਾਲ ਜਾਂ 20 ਸਾਲ ਪੁਰਾਣੀ, ਜਦੋਂ ਵੀ ਤੁਹਾਡੀ ਮੈਂਬਰਸ਼ਿਪ ਹੈਗੀ ਆ, ਤੁਹਾਡਾ ਐਲੀਜੀਬਿਲਿਟੀ ਕ੍ਰਾਈਟੇਰੀਆ ਜਿਹੜਾ ਹੈਗਾ ਆ ਉਹ ਕਵਰ ਹੋਣਾ ਚਾਹੀਦਾ। ਔਰ ਸਭਾ ਦੇ ਨਾਲ ਔਰ Punjab ਦੇ ਨਾਲ ਬਹੁਤ ਦੇਰ ਤੋਂ ਜੁੜੀ ਹੋਈ ਆ। ਔਰ ਇਹਦੇ ਵਿੱਚ ਇਹ ਦੇਖੋ, ਬਿਲਕੁਲ ਇਹ ਓਪੋਨੈਂਟ ਜਿਹੜੇ ਹੈਗੇ ਇਲਜ਼ਾਮ ਲਗਾ ਰਹੇ ਆ। ਅਸੀਂ ਇਸ ਚੀਜ਼ ਨੂੰ NRI ਸਭਾ ਦੇ ਹਿੱਤਾਂ ਵਾਸਤੇ ਕੰਮ ਕਰਨ ਵਾਸਤੇ ਅੱਛੇ ਤਰ੍ਹਾਂ ਕੰਮ ਕਰਨਾ ਹੈਗਾ। ਕੋਈ ਵੀ ਕੁਝ ਵੀ ਕਵੇ, ਅਸੀਂ ਉਸ ਚੀਜ਼ ਲਈ ਇਹਨਾਂ ਨਾਲ ਐਗਰੀ ਨਹੀਂ ਕਰਦੇ, ਕਿਉਂਕਿ ਇਸ ਜਿਹੜਾ ਸਭਾ ਦੀ ਮੈਂਬਰਸ਼ਿਪ ਦੀ ਕੰਡੀਸ਼ਨਸ ਹੈਗੀਆਂ ਆ, ਇਲੈਕਸ਼ਨਸ ਦੀਆਂ ਕੈਂਡੀਡੇਟਸ ਦੀਆਂ ਕੰਡੀਸ਼ਨ ਆ, ਉਹ ਅਸੀਂ ਪੂਰੀਆਂ ਜਿਹੜੀਆਂ ਹੈਗੀਆਂ ਉਹ ਫੁੱਲਫਿਲ ਕੀਤੀਆਂ ਆ ਜੀ।
ਇਲਜ਼ਾਮ ਲਗਾਏ ਜਾ ਰਹੇ ਨੇ ਤੁਹਾਡੇ ਵੱਲੋਂ VOTING ਹੈ ਜਿਹੜੀ ਉਹ ਖਰੀਦੀ ਗਈ ਹੈਗੀ ਔਰ ਤੁਹਾਡੇ ਖਰੀਦੇ ਹੋਏ ਬੰਦੇ ਬੁਲਵਾਏ ਗਏ ਇੱਥੇ।
ਨਾ, ਸਾਡੇ ਇਹਦੇ ਵਿੱਚ ਕੋਈ ਵੀ, ਦੇਖੋ, ਸਾਰੇ ਬੰਦੇ ਜਿਹੜੇ ਹੈਗੇ ਆ ਉਹ ਮੈਂਬਰਸ ਦੇ ਆ, ਪੋਲਿੰਗ ਬੂਥ ਹੋ ਰਹੇ ਆ, ਉਹਦੇ ਵਿੱਚ ਸਾਰੇ ਮੈਂਬਰ ਜਿਹੜੇ ਹੈਗੇ ਆ ਉਹ ਪੁਰਾਣੇ ਮੈਂਬਰਸ ਆ, ਕੋਈ 10 ਸਾਲ ਤੋਂ ਹੈ, ਕੋਈ 20 ਸਾਲ ਤੋਂ ਹੈਗਾ ਆ ਔਰ ਬੜੇ ਪੁਰਾਣੇ ਮੈਂਬਰਸ ਹੈਗੇ ਆ ਜੀ।
ਤਾਂ ਲੋਕਾਂ ਨੂੰ ਬਾਹਰ ਕਿਉਂ ਕੱਢਿਆ ਜਾ ਰਿਹਾ? ਜਿਹਨਾਂ VOTING right ਨੇ ਉਹਨਾਂ ਨੂੰ ਵੋਟ ਨਹੀਂ ਦਿੱਤੇ ਜਾ ਰਹੇ, ਉਹ ਦਿਖਾ ਰਹੇ ਆ ਆਪਣੇ ਸਾਰੇ ਆਪਣੇ ਕਾਰਡ ਵਗੈਰਾ।
ਇਹਦੇ ਵਿੱਚ ਸਰ ਦੇਖੋ, ਅਸੀਂ ਤਾਂ ਕਨਸਟੀਟਿਊਸ਼ਨ, ਅਸੀਂ ਇਹਦੇ ਵਿੱਚ ਕਨਸਟੀਟਿਊਸ਼ਨ ਜਿਹੜਾ ਪੁਰਾਣੇ ਬੰਦੇ ਓਪੋਨੈਂਟ ਹੈਗੇ ਆ ਉਹੀ ਕਹਿ ਰਹੇ ਆ। ਜਿਹੜਾ ਕਨਸਟੀਟਿਊਸ਼ਨ ਆ ਉਹਦੇ ਵਿੱਚ ਲਿਖਿਆ ਹੋਇਆ ਹੈ ਕਿ 5 ਸਾਲ ਬਾਅਦ ਜਿਹੜਾ ਕਾਰਡ ਉਹ ਰੀਨਿਊ ਹੋਣਾ ਚਾਹੀਦਾ ਉਹੀ। ਔਰ ਸਾਨੂੰ ਵੀ ਬੜੀ ਇਸ ਚੀਜ਼ ਦਾ ਪ੍ਰੋਬਲਮ ਆ ਰਹੀ ਆ ਕਿ ਜਿਹੜੇ ਕਈ ਵੋਟਰ ਚਾਹ ਰਹੇ ਸੀਗੇ ਕਿ ਸਾਨੂੰ ਵੋਟ ਪਾਉਣਾ, ਉਹ ਨਹੀਂ ਪਾ ਰਹੇ, ਉਹ ਨਹੀਂ ਪਾ ਸਕਦੇ ਕਿਉਂਕਿ ਜਿਹੜੇ ਕਾਰਡ ਹੈਗੇ ਆ ਉਹ 5 ਸਾਲ ਤੋਂ ਪੁਰਾਣੇ ਆ। ਇਹ ਸਾਰਿਆਂ ਨੂੰ ਪ੍ਰੋਬਲਮ।
ਮੈਮ, ਇੱਕ ਕਾਰਡ ਕਿੰਨੀ ਦੇਰ ਲਈ ਵੈਲਿਡ ਹੁੰਦਾ ਹੈ?
ਇਹ 5 ਸਾਲ ਲਈ ਜੀ ਕਨਸਟੀਟਿਊਸ਼ਨ।
2020 ਦੇ ਕਾਰਡ ਬਣੇ ਹਨ, ਸਾਨੂੰ ਹੁਣ ਇੱਕ ਵੋਟਰ ਮਿਲੇ ਸੀ, ਉਹਨਾਂ ਦਾ 2020 ਨੂੰ ਇਸ਼ੂ ਹੋਇਆ ਕਾਰਡ, ਉਹਨਾਂ ਨੂੰ ਰਾਈਟ ਹੋਣਾ ਚਾਹੀਦਾ, ਉਹ ਬਾਹਰ ਖੜੇ ਉਹਨਾਂ ਨੂੰ ਰਾਈਟ।
ਹਾਂਜੀ ਸਰ, ਮੈਨੂੰ ਨਹੀਂ ਪਤਾ ਇਹਦੇ ਬਾਰੇ, ਹਨਾ। ਹਾਂ, ਤੁਸੀਂ ਮੈਨੂੰ ਕਿੰਨੇ ਵੋਟਰਸ ਆ ਰਹੇ ਆ, ਮੈਂ ਤੁਹਾਨੂੰ ਮਤਲਬ ਇੱਕੋ ਤਾਂ ਨਹੀਂ ਕਹਿ ਸਕਦੀ, ਪਰ ਇਹ ਜੇ ਕੋਈ 2020 ਦਾ ਉਹਦੇ ਬਾਰੇ ਮੈਂ ਨਹੀਂ ਕਹਿ ਸਕਦੀ ਜੀ।
ਚਲੋ ਅੱਛਾ, ਇੱਕ ਮੈਮ ਇਹ ਦੱਸੋ ਕਿ ਇਹ NRI Sabha ਦੇ ਵਿੱਚ ਜ਼ਿਆਦਾਤਰ ਕੀ ਹੋ ਰਿਹਾ? ਪਿਛਲੀ ਵਾਰ ਵੀ ਜਿਹੜੇ ਪ੍ਰਧਾਨ ਬਣੇ ਸੀ ਉਹ ਇੱਥੇ ਅਵੇਲੇਬਲ ਹੀ ਨਹੀਂ ਹੁੰਦੇ, ਉਹ ਗੱਲਾਂ ਹੀ ਉਹਨਾਂ ਦਾ।
ਨਹੀਂ ਸਰ, ਆਪਾਂ ਇਦਾਂ ਕਰ, ਤੁਸੀਂ ਮੇਰੇ ਤੋਂ ਸਿਰਫ ਇਸ ਵਾਰੀ, ਹੁਣ ਮੈਂ ਤੁਹਾਡੇ ਤੋਂ ਮਾਫੀ ਚਾਹੁੰਦੀ ਹਾਂ।
ਨਹੀਂ ਨਹੀਂ ਨਹੀਂ, ਮੈਂ ਇਹ ਸ਼ਿਕਾਇਤ ਜਿਹੜੀ ਹੁੰਦੀ ਨਾ, ਮੈਂ ਤੁਹਾਡੀ ਜਿਹੜੇ ਤੁਸੀਂ ਤੁਹਾਡਾ ਕੰਮ ਹੋਣਾ, ਜੇ ਕੋਈ ਜਿੱਤੋਗੇ ਉਹਨਾਂ ਦਾ ਜਿਹੜਾ ਕੰਮ ਹੈ ਮੈਂ ਉਹ ਪੁੱਛ ਰਿਹਾ, ਕਿਉਂਕਿ ਦੇਖੋ ਹੁੰਦਾ ਕੀ ਹੈ ਕਿ ਜਦੋਂ ਕੋਈ NRI Sabha ਦਾ ਪ੍ਰਧਾਨ ਬਣ ਜਾਂਦਾ, ਉਹ ਜ਼ਿਆਦਾਤਰ ਵਿਦੇਸ਼ ਹੀ ਰਹਿੰਦਾ, ਤੇ NRI ਦੇ ਜਿਹੜੇ ਹੈਗੇ ਮਸਲੇ ਤਾਂ ਇੱਥੇ ਨੇ, ਉਹ ਹੱਲ ਨਹੀਂ ਹੁੰਦੇ।
ਹਾਂਜੀ ਹਾਂਜੀ ਸਰ, ਹਾਂਜੀ ਸਰ, ਹਾਂਜੀ ਹਾਂਜੀ ਸਰ, ਹਾਂਜੀ ਸਰ।
ਇਹਦੇ ਲਈ ਤੁਸੀਂ ਕੀ ਕਰੋਗੇ?
ਅਸੀਂ ਦੇਖੋ, ਇਹ ਜਿਹੜੀ ਸਭਾ ਦਾ ਇਲੈਕਸ਼ਨਸ ਹੈਗੇ ਆ, ਜੇ ਸਭਾ ਦੇ ਵਿੱਚ ਮੈਂ ਐਜ਼ ਏ ਪ੍ਰਧਾਨ ਆਉਂਦੀ ਆ ਤੇ ਜਿਹੜੀ ਉਹਦੀ ਕੰਡੀਸ਼ਨ ਹੈ, ਅਸੀਂ ਐਫੀਡੇਵਿਟ ਸਾਈਨ ਕਰਦੇ ਆ ਕਿ ਸਾਨੂੰ 9 ਮਹੀਨੇ ਇੱਥੇ ਰਹਿਣਾ ਪੈਣਾ। ਉਹ ਕੰਡੀਸ਼ਨ ਜਿਹੜੀ ਹੈਗੀ ਆ, ਮੈਂ ਤਾਂ ਇੱਥੇ ਰਹਿੰਦੀ ਆ ਔਰ ਅਸੀਂ ਜੇ ਰੱਬ ਮਿਹਰ ਰੱਖੇ ਕਿ ਜੇ ਮੈਂ ਆਉਂਦੀ ਪ੍ਰੈਜ਼ੀਡੈਂਟ ਕੈਂਡੀਡੇਟ ਤਾਂ ਅਸੀਂ।
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ, ਵੈਸੇ ਸ਼ੋਰਟ ਨੇਮ ਮੈਨੂੰ ਦੇਵ ਥਿੰਦ ਵੀ ਕਹਿੰਦੇ ਆ।
ਕਿਹੜੀ ਜਗ੍ਹਾ ਤੋਂ ਜੀ?
ਮੈਂ ਵੈਸੇ ਯੂਕੇ ਤੋਂ ਆ ਤੇ ਇੱਥੇ ਆਪਣਾ ਹੈਗਾ ਆ ਸ਼ਹੀਦ ਭਗਤ ਸਿੰਘ ਨਗਰ ਬੰਗਾ।
ਅੱਜ NRI Sabha ਦੀ ਚੋਣਾਂ ਹੋ ਰਹੀਆਂ ਨੇ, ਤੁਸੀਂ ਵੋਟ ਪਾਉਣ, ਕੀ ਤੁਹਾਨੂੰ ਲੱਗਦਾ ਕਿ ਕਿੱਦਾਂ ਦਾ ਕੈਂਡੀਡੇਟ ਹੋਣਾ ਚਾਹੀਦਾ?
ਕੈਂਡੀਡੇਟ ਜੀ ਹੋਣਾ ਚਾਹੀਦਾ ਜਿਹੜਾ ਕਿ ਐਕਚੁਅਲ ਚ NRI ਦੀ ਜਿਹੜੀ ਆ ਉਹ ਗੱਲ ਸੁਣੀ ਤੇ ਜੋ ਸਮੱਸਿਆਵਾਂ ਆ ਰਹੀਆਂ NRI ਨੂੰ, ਉਹ ਜਿਹੜੀਆਂ ਉਹਨਾਂ ਦਾ ਹੱਲ ਕੀਤਾ ਜਾਵੇ।
ਇਸ ਤੋਂ ਪਹਿਲਾਂ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ NRI Sabha ਦੀ, ਕਿ NRI ਖੁਸ਼ ਨਹੀਂ ਹੈ ਕਿ ਉਹਨਾਂ ਦੇ ਮਸਲੇ ਹੱਲ ਨਹੀਂ ਹੁੰਦੇ?
ਬਿਲਕੁਲ ਜੀ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀਆਂ। ਜੇ NRIਆਂ ਦੇ ਮਸਲੇ ਜਿਹੜੇ ਅੱਜ ਕੱਲ੍ਹ ਬਹੁਤ ਜ਼ਿਆਦਾ ਆ ਵੱਧ ਰਹੇ ਆ then day ਬਾਈ ਡੇ। ਅਸੀਂ ਹੁਣ ਆਪ ਇੱਥੇ ਖੁਦ ਰਹਿੰਦੇ ਆ ਕਰਕੇ ਮੈਨੂੰ ਲੱਗਦਾ ਹੈ ਕਿ ਇਸ ਟਾਈਮ ਵੀ ਸਾਡੇ ਕੋਲ, ਮੇਰੇ ਕੋਲ SBS ਨਗਰ ਦੇ ਮੇਰੇ ਕੋਲ 50 ਕੁ ਕੇਸ ਹੋਣੇ ਆ ਜੀ ਜਿਹੜੇ ਆਇਓ ਆ।
ਜਿਹੜਾ ਪ੍ਰਧਾਨ ਬਣੇਗਾ, ਤੁਸੀਂ ਉਹਦੇ ਕੋਲ ਕੀ ਉਮੀਦ ਰੱਖਦੇ ਹੋ?
ਪ੍ਰਧਾਨ ਕੋਲੋਂ ਇਹੀ ਉਮੀਦ ਰੱਖਦੇ ਆ ਜੀ ਕਿ ਉਹ ਪਹਿਲਾਂ ਤਾਂ ਜਿਹੜੀਆਂ ਇਹਦੇ ਵਿੱਚ ਸੋਧਾਂ ਹੋਣੀਆਂ ਚਾਹੀਦੀਆਂ ਬਹੁਤ, ਜੋ ਕਿ ਪਹਿਲਾਂ ਨਹੀਂ ਕੀਤੀਆਂ ਗਈਆਂ, ਕਿਉਂਕਿ 24,000 ਮੈਂਬਰ ਆ ਇਹਦੇ ਵਿੱਚ। ਪਹਿਲਾਂ ਕਿਸੇ ਜਿਹੜੇ ਪੁਰਾਣੇ ਪ੍ਰਧਾਨ ਸੀ ਉਹਨਾਂ ਨੂੰ ਸੋਚਣਾ ਚਾਹੀਦਾ ਸੀ। ਲਿਸਟਾਂ ਜਿਹੜੀਆਂ ਉਹ ਅਪਡੇਟ ਨਹੀਂ ਕੀਤੀਆਂ ਗਈਆਂ ਤੇ ਸਹੀ ਇਨਫੋਰਮੇਸ਼ਨ ਨਹੀਂ ਸਰ ਕਿਸੇ ਨੂੰ ਵੀ ਮਿਲ ਰਹੀ ਤੇ ਇਹ ਬਹੁਤ ਕੁਛ ਆ ਜੀ। ਜਿੱਦਾਂ ਹੁਣ ਐਗਜ਼ਾਮਪਲ ਦੇ ਦਿੰਦਾ ਵੀ ਕਿਸੇ ਦੀ ਡੈਥ ਹੋ ਗਈ ਆ, ਵੀ ਉਹ ਵੀ ਵਿੱਚੇ ਹੀ ਆ ਜੇ, ਵੀ ਇੱਦਾਂ ਦੀਆਂ ਕਾਫੀ ਛਾਂਟੀ ਹੋਣੀ ਚਾਹੀਦੀ ਆ। ਬਾਕੀ ਇੱਕ ਹੋਰ ਜਿਹੜੇ ਦੇਖ ਰਿਹਾ ਸੀ ਮੁੱਦਾ ਸੀਗਾ ਕਿ ਵੀ 90 ਡੇਜ਼ ਜਿਹੜਾ ਆ ਵੀ ਕੰਟਰੀ ਤੋਂ ਬੰਦਾ ਬਾਹਰ ਰਹਿ ਜਾਂਦਾ, ਉਹ ਵੋਟ ਪਾਉਣ ਦਾ ਹੱਕ, ਆਪਣਾ ਵੋਟ ਪਾਉਣ ਦਾ ਹੱਕਦਾਰ ਸੀ ਜਾਂ ਆਪਣਾ ਕਾਰਡ ਜਿਹੜਾ ਉਹਨਾਂ ਦੇ ਆਇਡੈਂਟੀ ਬਣ ਸਕਦੀ ਸੀ। ਇਹ ਵੀ ਗੱਲਾਂ ਗਲਤ ਆ ਜੀ, ਕਿਉਂਕਿ ਐਕਚੁਅਲ ਦੇ ਵਿੱਚ ਹੁਣ ਕਈ ਤਾਂ ਜਿਹੜੇ ਵੋਟਾਂ ਪਹਿਲਾਂ ਬਣੀਆਂ ਆ, ਕਈ ਤਾਂ ਇਦਾਂ ਦੇ ਵੀ ਹੈਗੇ ਆ ਵੀ ਉਹ ਮੈਨੂੰ ਲੱਗਦਾ ਉੱਥੋਂ ਡਿਪੋਰਟ ਹੋ ਕੇ ਆਏ ਆ ਆਪਣੇ, ਜਾਂ ਇਦਾਂ ਦੇ ਵੀ ਹੈਗੇ ਆ ਜਿਹੜੇ ਇਹਨਾਂ ਨੂੰ ਮੈਨੂੰ ਲੱਗਦਾ 10-15 ਸਾਲ ਹੋ ਗਏ, ਉਹ ਮੁੜ ਕੇ ਗਏ ਹੀ ਨਹੀਂ ਹੈਗੇ, ਉਹਨਾਂ ਦਾ NRI status ਹੀ ਨਹੀਂ ਹੈਗਾ। ਜੇ ਉਹਨਾਂ ਦਾ NRI status ਨਹੀਂ ਹੈਗਾ ਤੇ ਫਿਰ ਉਹਨਾਂ ਨੂੰ ਵੋਟ, ਉਹਨਾਂ ਮੈਂਬਰ ਬਣਨ ਦਾ ਵੀ ਕੋਈ ਹੱਕ ਨਹੀਂ ਮੇਰੇ ਖਿਆਲ ਸਾਹਿਬ ਨਾਲ।